ਰਾਤਾਂ ਦੇ ਰਾਹੀ ਹਾਂ ਸੜਕਾਂ।
ਗੁੱਡ ਮਾਰਨਿੰਗ ਦੋਸਤੋ, ਕੀ ਹਾਲ ਚਾਲ ਆ? ਅੱਜ ਦਾ ਆਪਣਾ ਬਲੌਗ ਘਰ ਤੋਂ ਹੀ ਸਟਾਰਟ ਹੋ ਰਿਹਾ ਸੀ ਤੇ ਆਪਾਂ ਲੱਗੇ ਸੀ ਗੱਡੀ ਦੇ ਟਾਇਰ ਚੇਂਜ ਕਰਨ ਵਾਸਤੇ ਤੇ ਆਪਣੀ ਦੂਈ ਗੱਡੀ ਵੀ ਆ ਗਈ ਸੀ ਲੋਡ ਹੋ ਕੇ। ਆ ਆਪਣੀ ਇੱਧਰ ਲਾਈ ਹੋਈ ਆ ਬਾੜੀ, ਫਲੀਆਂ, ਅਮਰੂਦ, ਆੜੂ, ਕੀਚੂ ਲਾਏ ਹੋਏ ਨੇ ਤੇ ਆਪਣੇ ਆ ਦੋ ਹੈਲਪਰ ਕਰ ਰਹੇ ਨੇ, ਟਾਇਰ ਖੋਲ੍ਹ ਰਹੇ ਨੇ। ਆਪਣਾ ਆਹ ਝੋਟਾ ਖੜੂਗਾ ਹਜੇ 4-5 ਦਿਨ ਹੋਰ ਘਰੇ, ਇਹਦੇ ਕਰਕੇ ਆ ਛੋਟੀ ਆਈ ਆ, ਇਹਦੇ ਲਾਵਾਂਗੇ ਟਾਇਰ ਆਪਾਂ। ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ, ਹੁਣ ਟਾਇਰ ਟੂਰ ਖੋਲ੍ਹਦੇ ਆ। ਗੱਡੀ ਬਾਹਲੀ ਲਿਬੜੀ ਪਈ ਆ। ਆ ਗਈ ਸੀ ਆਪਣੀ ਇਹ ਰਾਣੀ ਸੰਦਰਾ ਲੋਡ ਹੋ ਕੇ ਤੇ ਹੁਣ ਖੋਲ੍ਹਦੇ ਆ ਟਾਇਰ, ਤੁਹਾਨੂੰ ਦਿਖਾਉਂਦੇ ਆ, ਅਦਲਾ ਬਦਲੀ ਕਰਦੇ ਆ ਕਿੱਦਾਂ। ਖੁੱਲ੍ਹ ਗਏ ਟਾਇਰ?
ਖੋਲ੍ਹ ਤੇ ਟਾਇਰ ਤਾਂ। ਇਹ ਸੁਣੇ ਨਹੀਂ ਚਾਚੇ, ਚੁਰ ਚੁਰ ਹੁੰਦੀ।
ਜੈਕ ਲਾਏ ਨਹੀਂ ਜੈਕ ਇਹਦੇ।
ਚੁਰ ਚੁਰ ਹੁੰਦੀ ਨਹੀਂ ਸੁਣੀ ਤੈਨੇ?
ਹੈਂ, ਚੁਰ ਚੁਰ ਤਾਂ ਹੋ ਰਹੀ ਤੀ। ਇਹ ਆ ਮੇਰਾ ਪੁੱਤਰ। ਆ ਵੀ ਖੋਲ੍ਹਣੇ?
ਇਹ ਵੀ ਖੋਲ੍ਹਾਂਗੇ।
ਚਲੋ।
ਦੇਖਦੇ ਆਂ ਵੀ ਕੀ ਮੂਡ ਬਣਦਾ।
ਲਾਈਟ ਵੀ ਨਹੀਂ ਹੈਗੀ, ਪਾਣੀ ਪੂਣੀ ਨਹੀਂ ਮਾਰ ਦਿੰਦੇ?
ਪਾਣੀ
ਉਹ ਪਾ ਲਿਓ, ਨਹੀਂ ਫੇਰ ਐਤਕੀ
ਪਾਣੀ ਉੱਥੇ ਮਰਵਾ ਕੇ ਲੈ ਕੇ ਜਾਵਾਂਗੇ।
ਦੋਸਤੋ, ਹੁਣ ਲੱਗ ਰਿਹਾ ਸੀ ਮੈਂ ਟਾਇਰ ਖੋਲ੍ਹਣ ਗੱਡੀ ਦੇ ਤੇ ਧੁੱਪ ਬਹੁਤ ਜ਼ਿਆਦਾ ਹੋ ਰਹੀ ਸੀ। ਥੱਲੋਂ ਮੈਂ ਕਿਹਾ ਠੰਡਾ ਟਾਇਰ ਲੀਵਰ ਚੱਕ ਲਈਏ, ਜਿਹੜਾ ਪਹਿਲਾਂ ਮੈਂ ਚੱਕਿਆ ਸੀ ਉਹ ਬੜਾ ਗਰਮ ਤੀ। ਤੇ ਉਸ ਤੋਂ ਬਾਅਦ ਹੁਣ ਮੈਂ ਲੱਗ ਰਿਹਾ ਸੀ ਟਾਇਰ ਖੋਲ੍ਹਣ, ਨਟ ਤਾਂ ਖੋਲ੍ਹਤੇ ਤੇ ਹੱਬ ਦੇ ਵਿੱਚੋਂ ਬਾਹਰ ਕੱਢ ਰਿਹਾ ਸੀ। ਤੇ ਮੇਰੇ ਨਾਲ ਉਹ ਛੋਟਾ ਭਾਈ ਆ ਮੇਰਾ, ਉਹ ਦੇਖੀ ਜਾਂਦਾ ਵੀ ਮੈਂ ਕੀ ਕਰਾਂ ਕੀ ਨਾ। ਕਿਉਂ ਕੰਮ ਤੋਂ ਟਲਦਾ ਮਾਰਾ ਗੱਡੀ ਦੇ ਬੈਕ ਸਾਈਡ 'ਤੇ ਕਦੇ ਬੈਲਟ ਲੱਗ ਜਾਂਦਾ ਪਾਉਣ, ਕਦੇ ਕੁਛ ਲੱਗ ਜਾਂਦਾ ਕਰਨ। ਇੱਧਰ ਮੈਂ ਖੋਲ੍ਹ ਰਿਹਾ ਸੀ ਟਾਇਰ ਤੇ ਪਹਿਲਾ ਟਾਇਰ ਤਾਂ ਕੱਢਤਾ ਤੀ, ਉਸ ਤੋਂ ਬਾਅਦ ਦੂਸਰਾ ਟਾਇਰ ਨੂੰ ਲੱਗਿਆ ਕੱਢਣ। ਰਾੜਾਂ ਵੀ ਮੰਨ ਲਓ ਵੀਲ ਪਾਨੇ, ਜਿਹਨੂੰ ਵੀ ਹੱਥ ਲਾਈਏ ਬਹੁਤ ਗਰਮ ਹੋਇਆ ਪਿਆ ਤੀ। ਤੇ ਇੱਕ ਹੋਰ ਆ, ਪਹਿਲਾਂ ਤਾਂ ਅਸੀਂ ਸਵੇਰੇ ਚਾਰ ਜਾਣੇ ਤੇ, ਤੇ ਉਸ ਤੋਂ ਬਾਅਦ ਜਿਉਂ ਜਿਉਂ ਟਾਈਮ ਹੋਈ ਗਿਆ, ਮੈਂ ਇਕੱਲਾ ਰਹਿ ਗਿਆ। ਤੇ ਨਾਲ ਦਾ ਇੱਕ ਹੋਰ ਆ ਮੁੰਡਾ ਜਿਹੜਾ ਰੱਖਿਆ ਹੋਇਆ ਹੈਲਪਰ, ਉਹ ਵੀ ਪਤੰਦਰ ਉਰਾਂ ਪਰਾਂ ਉਰਾਂ ਪਰਾਂ। ਉਹਨੂੰ ਮੈਂ ਕਿਹਾ ਮੈਨੂੰ ਕੱਪੜਾ ਤਾਂ ਦੇ ਦੇ, ਮੈਂ ਹੀ ਧੋ ਦਿੰਦਾ ਹੱਬਾਂ। ਤੇ ਉਹਨੂੰ ਹਾਕ ਮਾਰ ਰਿਹਾ ਮੈਂ, ਹਾਂ ਵੀ ਆ ਜਾ। ਤੇ ਉਹ ਪਤੰਦਰ ਮੋਬਾਇਲ 'ਤੇ ਆਨਾ ਬਾਬੇ। ਹੁਣ ਅੰਦਰਲਾ ਟਾਇਰ ਚਾੜ੍ਹ ਕੇ ਤੇ ਦੂਆ ਧੋ ਰਿਹਾ ਸੀ। ਤੇ ਆਹ ਹੁਣ ਪਤੰਦਰ ਗੱਡੀ 'ਚੋਂ ਆਇਆ ਮਸਾਂ, ਹਾਕਾਂ ਮਾਰੀਆਂ ਨੇ ਵੀ ਆ ਜਾ। ਤੇ ਆ ਕੇ ਆ ਜੈਕ ਚੱਕ, ਜੈਕ ਡਾਊਨ ਆ ਥੋੜ੍ਹਾ ਜਿਹਾ। ਤੇ ਉਹ ਲੱਗ ਗਿਆ ਹੁਣ ਜੈਕ ਚੱਕਣ। ਮੈਂ ਕਿਹਾ ਮੋਬਾਇਲ ਦਾ ਵੀ ਖਹਿੜਾ ਛੱਡ ਦੋ। ਤੇ ਉਹ ਜਿਹੜਾ ਬ੍ਰਦਰ ਆ ਮੇਰਾ, ਉਹ ਦੇਖਿਓ ਪਿੱਛੇ ਬਸ ਬੈਲਟ ਕਦੇ ਖੋਲ੍ਹ ਲਈ, ਕਦੇ ਪਾ ਲਈ, ਕਦੇ ਖੋਲ੍ਹ ਲਈ, ਕਦੇ ਪਾ ਲਈ। ਮੈਂ ਇੱਧਰ ਰਹਿ ਗਿਆ ਸੀ ਇੱਕ ਟਾਇਰ, ਉਹਨੂੰ ਚੰਗੀ ਤਰ੍ਹਾਂ ਧੋ ਰਿਹਾ ਸੀ ਤੇ ਉਹਨੂੰ ਕਿਹਾ ਮੈਂ ਤੂੰ ਜੈਕ ਚੱਕ। ਉਹ
ਵੀ ਆਹ ਦੇਖੋ, ਇਹਦੇ ਉੱਤੇ ਵਜਨ ਨਹੀਂ ਆਉਣਾ ਚਾਹੀਦਾ।
ਅਸਲ ਮੇਨ ਕੰਮ ਜਦ ਆਪਣੀਆਂ ਕਿੱਲੀਆਂ ਟੁੱਟਦੀਆਂ ਨੇ, ਆਪਾਂ ਜਦ ਇਹਦੇ ਉੱਤੇ ਕੱਸ ਦਿੰਦੇ ਆ ਤਾਂ ਉਦੋਂ ਕਿੱਲੀਆਂ ਟੁੱਟਦੀਆਂ ਨੇ। ਹਮੇਸ਼ਾ ਧਿਆਨ ਨਾਲ ਰੱਖੋ ਵੀ ਆਪਾਂ ਇਹਦੇ ਉੱਤੇ ਵਜਨ ਨਹੀਂ ਲਿਆਉਣਾ, ਸੈਂਟਰ ਦੇ ਵਿੱਚ ਰੱਖਣੀਆਂ ਨੇ ਇਹ। ਚਲੋ ਤੇ ਉਸ ਤੋਂ ਬਾਅਦ ਪਰਲਾ ਕਰਾਂਗੇ। ਤੇ ਹੁਣ ਕੱਸਦਾ ਇਹਨੂੰ।
ਇਹ ਚਾਬੀ ਦਾ ਬਾਲਟੀ ਫਿਰਦੀ ਹੈ।
ਮੈਂ ਤੈਨੂੰ ਕਹਿ ਤਾਂ ਹੈਗਾ, ਮੈਨੇ ਫੋਟੋ ਭੇਜਣਾ, ਤੂੰ ਕਹੇਂਗਾ ਯਾਰ ਇਹੋ ਜਿਹੀ ਹੈ ਕੋਈ ਕੁੜੀ ਕਬੈਲ।
ਭਰੀ ਪਈ ਹੈ ਨਾ।
ਉਹ ਤਾਂ ਕਹਿੰਦਾ ਐਂ ਨਿਕਲ ਜਾਂਦੀ ਹੈ, ਤਾਂ ਕਹਿੰਦੇ ਜੇ ਐਂ ਕੱਢ ਦੂ ਤਾਂ।
ਉਹ ਧੋਣਾ ਚ ਦੂਆ ਵੀ।
ਹਾਂ ਹਾਂ।
ਬਾਹਰੋਂ ਤਾਂ ਨੀ ਧੋਣਾ ਇਹ?
ਹਾਂ, ਇੱਧਰ ਵੀ ਧੋਣਾ। ਪਾਣੀ ਘੱਟ ਮਾਰਿਆ ਕਰ, ਗਿੱਲਾ ਕਰਕੇ ਕੱਪੜਾ। ਇੱਧਰ ਵੀ ਆਪਾਂ ਟਾਇਰ ਧੋ ਕੇ ਫਿੱਟ ਕਰਨ ਲੱਗੇ ਆ ਚੰਗੀ ਤਰ੍ਹਾਂ ਧੋ। ਆਹੀ ਰਹਿ ਗਿਆ ਸੀ ਜੋੜਾ ਬਸ। ਹੁਣ ਫਾਈਨਲੀ ਇਹਨੂੰ ਲੱਗਿਆ ਹੁਣ ਚਾੜਨ। ਧੁੱਪ ਦੇ ਵਿੱਚ ਹੋ ਰਿਹਾ ਬੁਰਾ ਹਾਲ ਤੇ ਹਜੇ ਉਹ ਪਰਲੀ ਦੇ ਰਹਿੰਦੇ ਨੇ ਕਸਣ ਕਣੀਓ। ਤੇ ਫਾਈਨਲੀ ਆਪਣਾ ਕੰਮ ਹੋ ਗਿਆ ਤੀ ਰੈਡੀ। ਇਹਦੇ ਵੀ ਆਪਾਂ ਬਦਲ ਛੱਡੇ ਟਾਇਰ, ਇਹਦੇ ਵੀ ਲਾ ਛੱਡੇ, ਇਹਦੇ ਵੀ ਬਦਲ ਤੇ ਧੋ ਵੀ ਦਿੱਤੀ, ਵਾਸ਼ ਵੀ ਕਰਤੀ, ਧੋਤੀ ਮੰਨ ਲਓ, ਸਾਫ ਸਫਾਈ ਆ, ਰੈਡੀ ਕਰਤੀ ਹੈ ਰਾਣੀ। ਬੈਟਰੇ ਰਹਿ ਗਏ ਸੀ, ਬੈਟਰੇ ਅਦਲਾ ਬਦਲੀ ਕਰ ਰਹੇ ਨੇ। ਧੁੱਪ ਦੇ ਵਿੱਚ ਪਤਾ ਨਹੀਂ ਕਿੱਦਾਂ ਦੀ ਲੁੱਕ ਆਈ ਹੋਊ ਗੱਡੀ ਦੀ। ਲਾਏ ਲੂਏ ਧੋ ਧੂ ਕੇ ਜੜ ਤੇ। ਤਰਪਾਲ ਹਲੀ ਪਾਤੀ। ਇਹ ਰੇਸਾ ਦਿੰਦਾ ਮੁੰਡੇ ਬਗਿਆੜ ਦਾ। ਤੇ ਆਪਣਾ ਕੰਮ ਹੋ ਗਿਆ ਸੀ ਓਕੇ। ਉਹ ਬੈਟਰੀ ਆਪਾਂ ਨੇ ਕੱਢ ਕੇ ਉੱਤੇ ਲਾ ਦਾਂਗੇ ਇਨਵਰਟਰ ਤੇ, ਤੇ ਇਹਦੇ ਵਿੱਚ ਨਵੇਂ ਰੱਖ ਤੇ। ਲਓ ਜੀ, ਓਕੇ। ਚਲੋ ਜੀ, ਮਿਲਦੇ ਆ ਤੁਹਾਨੂੰ। ਗੱਡੀ ਕਢਾ ਦਈਏ ਹੁਣ, ਤੁਰਨ ਦੀ ਤਿਆਰੀ ਆ। ਚਲੋ ਜੀ, ਆਹ ਬੈਟਰੀ ਪੁਰਾਣੇ ਹੋ ਗਏ ਸੀ ਇਹ, ਚਲੋ ਘਰ ਇਨਵਰਟਰ ਤੇ ਲਾ ਦਾਂਗੇ, ਕਿੰਨਾ ਕੁ ਟਾਈਮ ਲੱਗੂ। ਹੋ ਗਈ ਗੱਡੀ ਰੈਡੀ? ਕਿਵੇਂ ਆ ਬੈਟਰੀ ਬੂਟਰੀ ਆ ਗਏ ਸੈੱਟ? ਚਲੋ ਜੀ, ਓਕੇ। ਮੋਬਾਈਲ ਦੇਖ ਕੇ ਬਸ ਤੁਰਨ ਦੀ ਤਿਆਰੀ ਆ, ਕੱਢ ਛੱਡਾਂਗੇ। ਕਿੱਦਾਂ ਆ ਰਹੀ ਆ ਆਪਣੀ ਗੱਡੀ ਦੀ ਲੁੱਕ, ਦੱਸਿਓ ਕੇਰਾਂ। ਫਾਈਨਲੀ ਦੋਸਤੋ, ਆਪਣੀ ਗੱਡੀ ਤੋਰਤੀ ਤੀ, ਰਾਣੀ ਚੱਲੀ ਜੈਪੁਰ ਨੂੰ। ਤੇ ਬਾਬਾ ਮਿਹਰ ਰੱਖੇ, ਸੁੱਖ ਸ਼ਾਂਤੀ ਨਾਲ ਆਣ ਮੁੜ ਕੇ। ਇਹ ਆਪਣਾ ਪਿੰਡ ਜਾ ਰਹੀ ਆ।
ਬਾਬਾ ਮਿਹਰ ਰੱਖੇ, ਬੁਰੀਆਂ ਨਜ਼ਰਾਂ ਤੋਂ ਬਚਾ ਕੇ ਰੱਖੇ ਤੇ ਸੁੱਖ ਸ਼ਾਂਤੀ ਨਾਲ ਵਾਪਸ ਆ ਜਾਣ। ਵਾਹ। ਚਲੋ ਦੋਸਤੋ, ਆਪਾਂ
ਲਾ ਲੋ ਜ਼ੋਰ ਜਿੱਥੋਂ ਤੱਕ ਲੱਗਦਾ, ਜੱਟ ਟੇਢਾ ਹੀ ਚੱਲੂਗਾ।